ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁਝ ਅਖੌਤਾਂ ਬਾਰੇ ਪੜਾਂਗੇ ਤੇ ਇਹ ਕਿਹੜੀਆਂ-ਕਿਹੜੀਆਂ ਸਥਿਤੀਆਂ ਵਿੱਚ ਵਰਤੀਆਂ ਜਾਂਦੀਆਂ, ਉਸ ਬਾਰੇ ਜਾਣਕਾਰੀ ਹਾਸਲ ਕਰਾਂਗੇ। ਪਹਿਲੀ, 100 ਸਿਆਣੇ ਇੱਕੋ ਮੱਤ, ਮੂਰਖ ਆਪੋ ਆਪਣੀ। ਸਮਝਦਾਰ ਬੰਦੇ ਭਾਵੇਂ ਗਿਣਤੀ ਵਿੱਚ ਕਿੰਨੇ ਵੀ ਹੋਣ, ਇੱਕ ਗੱਲ ਤੇ ਆਸਾਨੀ ਨਾਲ ਸਹਿਮਤ ਹੋ ਜਾਂਦੇ ਹਨ, ਪਰ ਮੂਰਖ ਆਪੋ ਆਪਣੇ ਵਿਚਾਰਾਂ ਨੂੰ ਹੀ ਠੀਕ ਮੰਨਦੇ ਹਨ। ਦੂਸਰੀ, ਹੱਥ ਕੰਗਣ ਨੂੰ ਆਰਸੀ ਕੀ। ਜਿਹੜੀ ਚੀਜ਼ ਸਪਸ਼ਟ ਹੋਵੇ, ਉਸ ਲਈ ਕਿਸੇ ਸਬੂਤ ਦੀ ਲੋੜ ਨਹੀਂ ਹੁੰਦੀ। ਤੀਸਰੀ, ਹਾਜ਼ਰ ਨੂੰ ਹੁੱਜਤ ਨਹੀਂ। ਜਿਹੜੀ ਚੀਜ਼ ਆਪਣੇ ਕੋਲ ਹੈ, ਉਸ ਨੂੰ ਦੇਣ ਤੋਂ ਨਾਂਹ ਨਹੀਂ। ਚੌਥੀ, ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਇਹ ਦਰਸਾਉਣ ਲਈ ਵਰਤਿਆ ਜਾਂਦਾ ਹੈ ਕਿ ਜਦੋਂ ਕੋਈ ਔਖਾ ਹੋ ਕੇ ਬਚਤ ਕਰੇ, ਪਰ ਉਸ ਦੀ ਸਾਰੀ ਬਚਤ ਕਿਸੇ ਕਾਰਨ ਬਰਬਾਦ ਹੋ ਜਾਵੇ। ਪੰਜਵੀਂ, ਸੱਪ ਨੂੰ ਸੱਪ ਲੜੇ, ਵਿਉ ਕਿਸ ਨੂੰ ਚੜ੍ਹੇ। ਜਦੋਂ ਦੋ ਇੱਕੋ ਜਿਹੇ ਖੂੰਖਾਰ ਬੰਦਿਆਂ ਵਿੱਚ ਦੁਸ਼ਮਣੀ ਹੋਵੇ ਅਤੇ ਉਹ ਇੱਕ ਦੂਜੇ ਦੇ ਵਾਰ ਝੱਲ ਸਕਣ ਦੇ ਸਮਰੱਥ ਹੋਣ। ਛੇਵੀਂ, ਸਾਈਆਂ ਕਿਤੇ ਵਧਾਈਆਂ ਕਿਤੇ। ਇਸ ਅਖਾਣ ਦਾ ਭਾਵ ਪ੍ਰਗਟ ਕਰਨ ਵਾਲਾ ਇੱਕ ਹੋਰ ਅਖਾਣ ਹੈ, ਆਂਡੇ ਕਿਤੇ ਕੁੜਕੁੜ ਕਿਤੇ। ਸੱਤਵੀਂ, ਹਾੜ੍ਹ ਹਰੇ ਨਾ ਸਾਵਣ ਸੁੱਕੇ। ਜਦੋਂ ਕੋਈ ਵਿਅਕਤੀ ਇੱਕੋ ਜਿਹੀ ਹਾਲਤ ਵਿੱਚ ਰਹਿੰਦਾ ਹੋਵੇ ਵੀ ਉਸ ਨੂੰ ਕਿਸੇ ਵੀ ਹਾਲਤ ਵਿੱਚ ਕੋਈ ਫਰਕ ਨਾ ਪੈਂਦਾ ਹੋਵੇ। ਅੱਠਵੀਂ, ਹਾਥੀ ਦੇ ਪੈਰ ਵਿੱਚ ਸਭ ਦਾ ਪੈਰ। ਜਦੋਂ ਕਿਸੇ ਜ਼ਿੰਮੇਵਾਰ ਬੰਦੇ ਦੀ ਨੁਮਾਇੰਦਗੀ ਸਮੇਂ ਘੱਟ ਮਹੱਤਤਾ ਵਾਲੇ ਬੰਦਿਆਂ ਦੀ ਬਹੁਤੀ ਲੋੜ ਨਾ ਰਹੇ। ਨੌਵੀਂ, ਹਾਥੀ ਲੰਘ ਗਿਆ ਪੂਛ ਰਹਿ ਗਈ। ਇਹ ਅਖਾਣ ਉਸ ਹਾਲਤ ਵਿੱਚ ਮਨ ਦੀ ਤਸੱਲੀ ਲਈ ਵਰਤਿਆ ਜਾਂਦਾ ਹੈ ਕਿ ਬਹੁਤਾ ਕੰਮ ਤਾਂ ਹੋ ਗਿਆ, ਹੁਣ ਤਾਂ ਥੋੜ੍ਹਾ ਹੀ ਰਹਿੰਦਾ ਹੈ। ਦਸਵੀਂ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ। ਅਖਾਣ ਵਿੱਚ ਇਹ ਭਾਵ ਲੁਕਿਆ ਹੈ ਕਿ ਤੁਸੀਂ ਕਿਸੇ ਨੂੰ ਮੁੜ-ਮੁੜ ਧੋਖਾ ਨਹੀਂ ਦੇ ਸਕਦੇ, ਵਿਸ਼ਵਾਸ ਟੁੱਟ ਜਾਂਦਾ ਹੈ। 11ਵੀਂ, ਕਦੀ ਬਾਬੇ ਦੀਆਂ ਤੇ ਕਦੀ ਪੋਤੇ ਦੀਆਂ। ਅਖਾਣ ਵਿੱਚ ਇਹ ਭਾਵ ਹੈ ਕਿ ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਇਹ ਕਦੇ ਇੱਕ ਧਿਰ ਦੇ ਹੱਥ ਵਿੱਚ ਹੁੰਦੇ ਹਨ ਤੇ ਕਦੇ ਦੂਜੀ ਧਿਰ ਦੇ। ਹਾਂਜੀ, ਇਹ ਸੀ ਕੁਝ ਅਖੌਤਾਂ ਜਾਂ ਅਖਾਣਾਂ। ਜੇ ਤੁਹਾਨੂੰ ਇਹ ਅਖੌਤਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.